Tarn Taran ਦੇ ਸਿਵਲ ਹਸਪਤਾਲ ਅਮਰਜੈਸੀ ਵਿਭਾਗ ਦੇ ਡਾਕਟਰਾਂ ਦਾ ਦੇਖ ਲੋ ਹਾਲ, ਮਰੀਜ਼ਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ। ਇਸ ਮਾਮਲੇ 'ਚ ਪੱਤਰਕਾਰਾਂ ਨੇ ਡਾਕਟਰ ਕੋਮਲਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਤਾਂ ਡਾਕਟਰ ਆਪਣੇ ਦਫ਼ਤਰ 'ਚੋਂ ਰਫੂ ਚੱਕਰ ਹੁੰਦੀ ਹੋਈ ਦਿਖਾਈ ਦਿੱਤੀ।
ਜੀ, ਕੀ ਨਾਮ ਵੀਰੇ?
ਪ੍ਰਗਟ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਸਰ ਤਰਨ ਤਾਰਨ ਤੋਂ ਜਾ ਰਿਹਾ ਸੀ।
ਅੱਛਾ ਜੀ।
ਹਾਂਜੀ, ਬੈਂਟਰੀ ਦੇ ਉੱਪਰ ਬੈਠਾ, ਡਰਾਈਵਰ ਮੇਰੇ ਨਾਲ ਡਿਲੀਵਰੀ ਕਰਦਾ ਪਿਆ ਜੀ। ਕਾਰ ਵਾਲਾ ਆਇਆ ਪਿੱਛੋਂ, ਜ਼ੋਰ ਦੀ ਗੱਡੀ ਲਾ ਕੇ ਦੌੜ ਗਿਆ ਜੀ।
ਅੱਛਾ ਜੀ।
ਮੇਰਾ ਡਰਾਈਵਰ ਵੀ ਛੱਡ ਕੇ ਮੈਨੂੰ ਭੱਜ ਗਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਤੇ ਕਿ ਸਰਕਾਰੀ ਹਸਪਤਾਲ ਚ ਆਏ?
ਸਰਕਾਰੀ ਹਸਪੀਟਲ ਆਏ ਸਰ, ਮੇਰੀ ਕੋਈ ਦੇਖਭਾਲ ਨਹੀਂ ਕਰ ਰਿਹਾ। ਮੈਨੂੰ ਇਸ ਟਾਈਮ ਡੇਢ ਘੰਟਾ ਹੋ ਗਿਆ ਹਸਪਤਾਲ ਵਿੱਚ ਪਹੁੰਚੇ ਨੂੰ।
ਅੱਛਾ ਜੀ।
ਜੋ ਕਿ ਮੇਰੀ ਬਾਂਹ ਵੀ ਟੁੱਟ ਗਈ ਆ, ਲੱਕ ਦੇ ਵਿੱਚ ਵੀ ਸੱਟ ਬਹੁਤ ਗੰਭੀਰ ਆ, ਪਸਲੀਆਂ ਦੇ ਉੱਤੇ ਵੀ ਬਹੁਤ ਦੁੱਖ ਦਰਦ ਜ਼ਿਆਦਾ ਆ ਰਿਹਾ।
ਤੇ ਡਾਕਟਰ ਕੀ ਕਹਿੰਦੇ ਆ?
ਡਾਕਟਰ ਸਾਹਿਬ ਕਹਿੰਦੇ ਆ ਕਿ ਅਸੀਂ ਇੱਕ ਦੇ ਜ਼ੋਰ ਦੇ ਨਾਲ ਹੋਏ ਆ, ਕੋਈ ਇੱਥੇ ਦੇਖਭਾਲ ਕਰਨ ਵਾਸਤੇ ਬੰਦਾ ਨਹੀਂ ਰੱਖਿਆ।
ਅੱਛਾ ਜੀ।
ਸਾਡੀ ਉਦੋਂ ਦੀ ਡੇਢ ਘੰਟਾ ਹੋ ਗਿਆ, ਕੋਈ ਦੇਖਭਾਲ ਨਹੀਂ ਕੀਤੀ ਵੀਰ ਜੀ।
ਠੀਕ ਹੈ।
ਹਾਂਜੀ, ਤੇ ਮੈਂ ਸਰ ਬਹੁਤ ਤੰਗ ਆ। ਮੈਂ ਇੱਕ ਅੰਗਹੀਣ ਬਲੈਕ ਜੂਨੀਅਰ ਦਾ ਪ੍ਰਧਾਨ ਆ। ਸੈਣੀ ਭਾਜੀ ਸਾਡੇ ਵੱਡੇ ਪ੍ਰਧਾਨ ਸਾਹਿਬ ਨੇ, ਜੋ ਕਿ ਤਰਨ ਤਾਰਨ ਜ਼ਿਲ੍ਹਾ ਦੇ ਪ੍ਰਧਾਨ ਨੇ। ਉਹਨਾਂ ਦਾ ਮੈਂ ਇੱਕ ਸਟਾਫ ਮੈਂਬਰ ਆ ਜੀ।
ਅੱਛਾ ਜੀ।
ਮੇਰੀ ਕੋਈ ਵੀ ਦੇਖਭਾਲ ਨਹੀਂ ਕੀਤੀ ਜਾ ਰਹੀ।
ਆ ਗੁਰਪ੍ਰੀਤ ਆ। ਜੈ ਭੀਮ, ਜੈ ਭਾਰਤ। ਭਾਰਤ ਸੰਵਿਧਾਨ ਮਿਸ਼ਨ ਅਨਾਥ ਬੱਚਿਆਂ ਦੀ ਮੈਂ ਸੰਸਥਾ ਚਲਾ ਰਿਹਾ ਡਾਕਟਰ ਅੰਬੇਦਕਰ ਸਾਹਿਬ ਦੀ।
ਕੀ ਸਰ ਮਸਲਾ ਹੈਗਾ ਜਿਹੜਾ ਆਪਣਾ ਵੀਰ ਦਾ ਐਕਸੀਡੈਂਟ ਹੋਇਆ ਜਿਹੜਾ?
ਭਾਈ, ਮੈਂ ਜੰਡਿਆਲਾ ਗੁਰੂ ਤੋਂ ਆਇਆ। ਵੀਰ ਦਾ ਨਾ ਮੈਨੂੰ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ, ਇਹਦਾ ਇਲਾਜ ਨਹੀਂ ਚੱਲ ਰਿਹਾ ਇੱਥੇ ਸਰਕਾਰੀ ਹਸਪੀਟਲ।
ਅੱਛਾ ਜੀ।
ਮੈਂ ਸਰਕਾਰੀ ਹਸਪੀਟਲ ਆਣ ਕੇ ਇਹਨਾਂ ਦਾ ਮਰੀਜ਼ਾਂ ਦਾ ਦੁੱਖ ਸੁਣਿਆ ਵੀ ਕੀ ਆ। ਇਹ ਕਹਿੰਦੇ ਵੀ ਇੱਥੇ ਭਾਈ ਕੋਈ ਮਰੀਜ਼ ਨਹੀਂ ਹੈਗਾ। ਮੈਂ ਮੈਡਮ ਬੈਠੀ, ਮੈਂ ਕਿਹਾ, ਭੈਣ ਜੀ, ਮੈਂ ਨਾ ਪੰਜਾਬ ਦਾ ਪ੍ਰੈਜ਼ੀਡੈਂਟ ਆ, ਅਨਾਥ ਬੱਚਿਆਂ ਦੀ ਸੰਸਥਾ ਚਲਾ ਰਿਹਾ ਵਾਂ। ਮੈਡਮ ਕਹਿੰਦੀ ਬਾਹਰ ਹੋ ਜਾਓ, ਦਫਾ ਹੋ ਭਾਜੀ ਇੱਥੋਂ।
ਕਿਹੜੇ ਸੀ ਮੈਡਮ?
ਮੈਡਮ ਇਹਨਾਂ ਦੇ ਸੀਨੀਅਰ ਕਹਿੰਦੇ ਵੀ ਮੈਂ ਸੀਨੀਅਰ ਆ।
ਅੱਛਾ ਜੀ।
ਇੱਕ ਵੀਰ ਸਰਦਾਰ ਆ।
ਅੱਛਾ ਜੀ।
ਕਹਿੰਦੇ ਵੀ ਅਸੀਂ ਆਪਣੇ ਹਿੱਕ ਦੇ ਜ਼ੋਰ ਨਾਲ ਇੱਥੇ ਤਨਖਾਹਾਂ ਲੈਣ ਡਏ ਆ, ਸਾਨੂੰ ਕਿਸੇ ਦੇ ਨਾਲ ਮਰੀਜ਼ ਦੇ ਨਾਲ ਕੋਈ ਵਾਸਤਾ ਨਹੀਂ ਹੈਗਾ, ਅਸੀਂ ਇਹ ਇਲਾਜ ਨਹੀਂ ਕਰ ਸਕਦੇ।
ਅਸੀਂ ਡਿਗਰੀਆਂ ਕੀਤੀਆਂ।
ਅਸੀਂ ਡਿਗਰੀਆਂ ਕੀਤੀਆਂ, ਅਸੀਂ ਡਿਗਰੀਆਂ ਦੇ ਸਿਰ ਤੇ ਆਪਣਾ ਵੀ ਜਿਹੜਾ ਵੀ ਹਿੱਕ ਦੇ ਜ਼ੋਰ ਤੇ ਤਨਖਾਹ ਲੈਣ ਡਏ, ਅਸੀਂ ਕਿਸੇ ਦੀ ਦਬ ਦਬਾ ਦੇ ਥੱਲੇ ਆਣ ਕੇ ਕੰਮ ਨਹੀਂ ਕਰਦੇ।
ਠੀਕ ਹੈ। ਹੁਣ ਆਪਣੀ ਕੀ ਮੰਗ ਹੈਗੀ ਆਪਣੀ?
ਆਪਣੀ ਮੰਗ ਹੈ ਜਿਹੜਾ ਸਟਾਫ ਇਹਨੂੰ ਸਸਪੈਂਡ ਕੀਤਾ ਜਾਵੇ ਜਾਂ ਨੌਕਰੀ ਤੋਂ ਲਾਹਿਆ ਜਾਵੇ। ਜੇ ਇਹਨਾਂ ਤੇ ਨਾ ਕਾਰਵਾਈ ਕੀਤੀ ਜਾਂ ਨਾ ਕੋਈ ਸਰਕਾਰ ਹਸਪੀਟਲ ਦੇ ਵਿੱਚ ਕੋਈ ਡਾਕਟਰ ਆਇਆ ਤੇ ਭਾਈ ਇਹ ਸੰਘਰਸ਼ ਬਹੁਤ ਤਗੜਾ ਚੋਣ ਜਾਬਤਾ ਦੇ ਵਿੱਚ ਹੋਊਗਾ, ਹਸਪੀਟਲ ਅੱਗੇ ਧਰਨਾ ਦਿੱਤਾ ਜਾਊਗਾ। ਜਿੰਨਾ ਚਿਰ ਇਹ ਸਟਾਫ ਨੂੰ ਸਸਪੈਂਡ ਜਾਂ ਨੌਕਰੀ ਤੋਂ ਲਾਹਿਆ ਨਾ ਜਾਊਗਾ, ਜਿਹੜੇ ਡਿਗਰੀਆਂ ਸੁਣਾਉਂਦੇ ਆ, ਇੱਥੇ ਮਰੀਜ਼ ਮਰਨ ਡਏ, ਮਰੀਜ਼ ਇਕੱਲੇ ਇਕੱਲੇ ਮਰੀਜ਼ ਕੋਲੋਂ ਪੁੱਛੋ ਕਿ ਸਾਡਾ ਕਿੰਨਾ ਕੁ ਇਲਾਜ ਹੋ ਰਿਹਾ, ਕਿੰਨੇ ਕਿੰਨੇ ਦਿਨ ਹੋ ਗਏ ਆ, ਮਰੀਜ਼ ਇੱਥੇ ਰੁਲ ਰਹੇ ਆ। ਜੇ ਇਹ ਕਾਰਵਾਈ ਨਾ ਕੀਤੀ ਇਹਨਾਂ ਸਰਕਾਰ ਨੇ, ਇਹਨਾਂ ਦੇ ਕੋਈ ਮੁੱਦਾ ਨਾ ਚੁੱਕਿਆ, ਉਹ ਅਸੀਂ ਆਪਣੀ ਸੰਸਥਾ ਵੱਲੋਂ ਸਟਾਫ ਦੇ ਖਿਲਾਫ, ਪੂਰੇ ਸਟਾਫ ਦੇ ਖਿਲਾਫ ਅਸੀਂ ਆਪਣੀ ਸੰਸਥਾ ਵੱਲੋਂ ਸਰਕਾਰੀ ਹਸਪੀਟਲ ਇੱਕ ਦੋ ਦਿਨਾਂ ਦੇ ਵਿੱਚ ਨਾ ਇਨਸਾਫ ਮਿਲਿਆ ਇਹਨੂੰ ਬੰਦੇ ਨੂੰ, ਅੰਗਹੀਨ ਨੂੰ, ਤੇ ਅਸੀਂ ਧਰਨਾ ਰੋਸ ਪ੍ਰਦਰਸ਼ਨ ਕਰਾਂਗੇ।
ਮੁੱਖ
ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਵੱਲੋਂ ਇਹੋ ਬੇਨਤੀ ਆ ਵੀ ਜਿਹੜਾ ਸਟਾਫ ਆ, ਇਸ ਸਟਾਫ ਨੂੰ ਲਾਹ ਕੇ ਤੇ ਨਵਾਂ ਸਟਾਫ ਲਾਇਆ ਜਾਵੇ। ਇਹਨਾਂ ਨੂੰ ਜਿਹੜੀਆਂ ਡਿਗਰੀਆਂ ਦਾ ਮਾਣ ਆ, ਉਹ ਡਿਗਰੀਆਂ ਇਹਨਾਂ ਦੀਆਂ ਕੈਂਸਲ ਕਰਕੇ ਨੌਕਰੀਆਂ ਤੋਂ ਲਾਹ ਕੇ ਨਵਾਂ ਸਟਾਫ ਭੇਜੋ, ਨਾਲੇ ਪਤਾ ਲੱਗੇ ਸਟਾਫ। ਸਰਕਾਰੀ ਹਸਪੀਟਲ ਦੇ ਵਿੱਚ ਕੋਈ ਸਟਾਫ ਨਹੀਂ ਆ। ਮਰੀਜ਼ ਕੱਲੇ ਕੱਲੇ ਮਰੀਜ਼ ਨੂੰ ਪੁੱਛੋ ਵੀ ਸਾਨੂੰ ਕੀ ਤੰਗੀ ਪਰੇਸ਼ਾਨੀ ਹੈ ਸਰਕਾਰੀ ਹਸਪੀਟਲ ਤੋਂ, ਤੁਹਾਨੂੰ ਆਪੇ ਹੀ ਭਗਵੰਤ ਮਾਨ ਨੂੰ ਪਤਾ ਲੱਗ ਜਾਣਾ ਵੀ ਇੱਥੇ ਕੀ ਪ੍ਰੋਬਲਮ ਚੱਲ ਰਹੀ ਹੈ।
ਹੂੰ। ਠੀਕ ਠੀਕ ਹੈ ਜੀ। ਜੀ ਭੈਣ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁਖਵਿੰਦਰ ਕੌਰ ਜੀ।
ਅੱਛਾ ਜੀ, ਤੁਸੀਂ ਇੱਥੇ ਸਰਕਾਰੀ ਹਸਪਤਾਲ 'ਚ ਦਾਖਲ ਹੋਏ ਹੋ?
ਹਾਂਜੀ, ਮੈਂ ਨਾ ਪੱਥਰੀਆਂ ਦੀ, ਮੇਰੇ ਪਿੱਤੇ 'ਚ ਤੇ ਗੁਰਦੇ 'ਚ ਪੱਥਰੀਆਂ ਵਾ ਤੇ ਮੈਨੂੰ ਇਨਫੈਕਸ਼ਨ ਹੈਗੀ ਆ।
ਅੱਛਾ ਜੀ। ਓਕੇ ਜੀ।
ਤੇ ਮੈਂ ਨਾ ਉੱਥੇ ਤਿੰਨ ਚਾਰ ਵਾਰੀ ਪਹਿਲੋਂ ਵੀ ਆਈ ਆ ਤੇ ਜਦੋਂ ਆਈਏ ਇੱਥੇ ਤੇ ਕਹਿੰਦੇ ਆ ਕਿ ਡਾਕਟਰ ਨਹੀਂ ਹੈਗੇ, ਡਾਕਟਰ ਨਹੀਂ ਹੈਗੇ।
ਅੱਛਾ ਜੀ।
ਜਦੋਂ ਆਉਂਦੇ ਡਾਕਟਰ ਹੀ ਟੀਕਾ ਦਰਦ ਦਾ ਲਾ ਕੇ ਤੋਰ ਦਿੰਦੇ ਨੇ।
ਅੱਛਾ ਜੀ।
ਹੈਂ, ਤੇ ਜਦੋਂ ਵੀ ਆਈਏ ਸਾਨੂੰ ਇਹੋ ਜਵਾਬ ਮਿਲਦਾ ਕਿ ਕੋਈ ਇੱਥੇ ਡਾਕਟਰ ਨਹੀਂ ਬਹਿੰਦਾ, ਸਿਰਫ ਅਸੀਂ ਆ, ਹੋਰ ਕੋਈ ਨਹੀਂ ਹੈਗਾ। ਅਸੀਂ ਦੋ ਹੀ ਬੰਦੇ ਇੱਥੇ ਸਿਰਫ ਡਿਊਟੀ ਕਰਦੇ ਆ।
ਅੱਛਾ।
ਤੇ ਸਰ ਪਹਿਲਾਂ ਗੁਰੂ ਨਾਨਕ ਹਸਪੀਟਲ ਭੇਜਦੇ ਆ, ਗੁਰੂ ਨਾਨਕ ਹਸਪੀਟਲ ਵਾਲਿਆਂ ਦੇ ਸਾਡੇ ਕੋਲ ਨਹੀਂ ਇਲਾਜ ਹੈਗਾ, ਇਹ ਆਂਦੇ ਸਾਡੇ ਕੋਲ ਨਹੀਂ ਹੈਗਾ। ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਇਹਨਾਂ ਦਾ ਸਰ ਕੋਈ ਦੱਸਦਾ ਨਹੀਂ ਕਿ ਕੋਈ ਇਲਾਜ ਹੁੰਦਾ, ਮੈਨੂੰ ਤਾਂ ਨਹੀਂ ਲੱਗਦਾ ਕੋਈ ਇਲਾਜ ਨਹੀਂ ਹੋਣ ਦਿਆ।
ਸਰਕਾਰੀ ਹਸਪਤਾਲ 'ਚ
ਸਾਨੂੰ ਦਰਦ ਦੇ ਟੀਕੇ ਲਾ ਕੇ ਤੋਰ ਦਿੰਦੇ ਆ ਕਿ ਚਲੋ ਹੁਣ ਰਾਤ ਸੋਵੋ ਤੇ ਦਿਨੇ ਫੇਰ ਆ ਜਿਓ।
ਕੀ ਗੱਲ ਕਿਸੇ ਡਾਕਟਰ ਨੇ ਆਪਣਾ ਵਿੱਚ ਜੀ?
ਸਰਬਜੀਤ ਸਿੰਘ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਦਾਖਲ ਹੋਏ ਐਮਰਜੈਂਸੀ ਵਾਰਡ ਦੇ ਵਿੱਚ ਜੀ?
ਸਰ ਜੀ, ਦਾਖਲ ਕਰਦੇ ਨਹੀਂ ਆ ਜੀ ਸਰ।
ਅੱਛਾ ਜੀ।
ਦਾਖਲ ਕਰਦੇ ਨਹੀਂ ਆ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਪਿੰਡ ਗੋਰਖਾ ਜੀ ਆਪਣਾ।
ਅੱਛਾ, ਕੀ ਕਹਿੰਦੇ ਆ ਐਮਰਜੈਂਸੀ ਵਾਲੇ?
ਉਹ ਕਹਿੰਦੇ ਜੀ ਗੁਰੂ ਨਾਨਕ ਚਲੇ ਜਾਓ।
ਅੱਛਾ ਜੀ।
ਗੁਰੂ ਨਾਨਕ ਸਰ ਜਦੋਂ ਆਉਂਦੇ ਆ, ਟੀਕੇ ਦਰਦ ਦੇ ਲਾ ਕੇ ਤੋਰ ਦਿੰਦੇ ਆ ਘਰਦਿਆਂ ਨੂੰ।
ਹੂੰ।
ਜਦੋਂ ਵੀ ਆਈਦਾ ਬਸ ਦਾਖਲ ਨਹੀਂ ਕਰਦੇ, ਕਹਿੰਦੇ ਦਾਖਲ ਕਰਨਾ ਹੀ ਨਹੀਂ ਤੇ ਸਟਾਫ ਹੀ ਨਹੀਂ
ਹੂੰ।
ਟੈਸਟ ਵਗੈਰਾ ਕਰਾਏ ਤੁਹਾਡੇ ਇੱਥੇ ਕੋਈ?
ਹੈਗਾ ਜੀ। ਹਾਂਜੀ,
ਟੈਸਟ ਹੁੰਦੇ ਆ?
ਟੈਸਟ ਵਗੈਰਾ ਹੁੰਦੇ ਆ?
ਟੈਸਟ ਹੋਏ ਆ ਸੀ, ਸਾਰਾ ਕੁਝ ਹੋਇਆ ਵਾ, ਪਰ ਗੁਰੂ ਨਾਨਕ ਲਿਖ ਕੇ ਦੇ ਦਿੰਦੇ ਜੀ।
ਹੂੰ। ਹੂੰ। ਹੂੰ।
ਰੈਫਰ ਕਰ ਦਿੰਦੇ। ਰੈਫਰ ਕਰਦੇ ਜਦੋਂ ਆਈਏ ਇਹੋ ਕੁਛ ਹੈ, ਜਦੋਂ ਆਈਏ ਇਹੋ ਕੁਛ।
ਰੈਫਰ ਕਰ ਦਿੰਦੇ ਆ। ਕਾਰਨ ਕੀ ਕੀ ਦੱਸਦੇ, ਕੀ ਕੀ ਕਹਿੰਦੇ ਆ?
ਕਾਰਨ ਇਹ ਹੈ ਵੀ ਕਹਿੰਦੇ ਸਾਡੇ ਕੋਲ ਸਟਾਫ ਹੀ ਨਹੀਂ ਹੈਗਾ, ਸਾਡੇ ਕੋਲ ਡਾਕਟਰ ਹੀ ਨਹੀਂ ਹੈਗੇ।
ਹੂੰ। ਹੂੰ।
ਹੂੰ।
ਜੇ ਗੁਰਪ੍ਰੀਤ ਡਾਕਟਰ ਕੋਲ ਜਾਂਦੇ ਆ ਤੇ ਗੁਰਪ੍ਰੀਤ ਡਾਕਟਰ ਸਿੱਧੀ ਗੱਲ ਨਾਲ ਸਾਡੇ ਨਾਲ ਗੱਲ ਨਹੀਂ ਕਰਦਾ।
ਠੀਕ।
ਹੂੰ।
ਡਿਗਰੀ ਲਈ ਆ ਭਗਵੰਤ ਮਾਨ ਸਰਕਾਰ ਕੋਲ ਤੇ ਮੈਂ ਤੇ ਇੱਕ ਹਿੱਕ ਦੇ ਜ਼ੋਰ ਨਾਲ ਨੌਕਰੀ ਕਰ ਰਿਹਾ ਵਾਂ।
ਅੱਛਾ ਜੀ। ਹੂੰ।
ਪਹਿਲੀ ਤਾਂ ਗੱਲ ਇਹਨੂੰ ਨੌਕਰੀ ਤੋਂ ਲਾਹਿਆ ਜਾਵੇ, ਜੇ ਨਾ ਲਾਹਿਆ ਗਿਆ ਫਿਰ ਅਸੀਂ ਆਪਣੀ ਜੋ ਵੀ ਸਾਡੀ ਕਾਰਵਾਈ ਬਣਦੀ ਆ ਇਹਨੂੰ ਰਿਪੋਰਟ ਦੇ ਕੇ ਤੁਹਾਨੂੰ।
ਸਰ, ਕੀ ਨਾਮ ਆਪਣਾ ਵੀਰ ਜੀ?
ਸਿਮਰਨਜੀਤ ਸਿੰਘ।
ਸਰ, ਇੱਕ ਜਿਹੜਾ ਪੇਸ਼ੈਂਟ ਆਇਆ ਵਾ ਤੁਹਾਡੇ ਕੋਲੋਂ ਤੇ ਇਹਨਾਂ ਇਲਜ਼ਾਮ ਲੱਗਣ ਦਿਆ ਕਿ ਤੁਸੀਂ ਗਲਤ ਲੈਂਗੁਏਜ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਤੁਸੀਂ?
ਪਾਸੇ ਜੀ
ਦੇਖੋ ਵੀਰੇ, ਜਦੋਂ ਮਰੀਜ਼ ਆਉਂਦਾ, ਠੀਕ ਆ, ਸਾਡੇ ਕੋਲ
ਹੂੰ।
ਜਾਂ ਇੱਕ ਸਾਈਡ ਤੇ ਜੋ ਵਿਚਾਰੀ ਸਾਰੀ।
ਅਸੀਂ ਉਹਨੂੰ ਇੰਜੈਕਸ਼ਨ ਲਗਾਏ ਆ, ਠੀਕ ਆ ਜੀ, ਅਤੇ ਡਿਸਲੋਕੇਸ਼ਨ ਹੈਗੀ ਇਹਦੀ ਮੋਢੇ ਦੀ, ਬਾਕੀ ਡਾਕਟਰ ਸਾਹਿਬ ਨੇ ਚੈੱਕ ਕੀਤਾ ਹੋਇਆ, ਟੀਕੇ ਲੱਗੇ ਹੋਏ ਸਰ।
ਹੂੰ। ਹੂੰ। ਹਾਂਜੀ। ਡਾਕਟਰ ਸਾਹਿਬ ਕਿਹੜੇ ਸੀ ਮੌਜੂਦ?
ਡਾਕਟਰ ਕੋਮਲਪ੍ਰੀਤ।
ਠੀਕ ਹੈ ਜੀ। ਇਹਨਾਂ ਦਾ ਇਲਜ਼ਾਮ ਆ ਕਿ ਡਾਕਟਰ ਕੋਮਲਜੀਤ ਨੇ ਗਲਤ ਲੈਂਗੁਏਜ ਬੋਲੀ ਆ।
ਦੇਖੋ ਵੀਰੇ, ਜਦੋਂ ਤੱਕ ਆਪਾਂ ਕਿਸੇ ਨੂੰ ਸੁਣਿਆ ਨਹੀਂ ਹੋਊਗਾ ਹੈ ਨਾ, ਉਦੋਂ ਤੱਕ ਤਾਂ ਆਪਾਂ ਕੁਛ ਵੀ ਨਹੀਂ ਕਹਿ ਸਕਦੇ।
ਠੀਕ।
ਹੁਣ ਜੋ ਇਹਨਾਂ ਨੇ, ਦੇਖੋ ਵੀਰੇ, ਫਿਰ ਜੋ ਇਹ ਕਹਿੰਦੇ ਪਏ ਫਿਰ ਹੁਣ ਮੇਰਾ ਤਾਂ ਯਕੀਨ ਨਹੀਂ ਨਾ ਮੰਨਣਾ ਕਿ
ਵੀਰ ਜੀ, ਇੰਨਾ ਸਟਾਫ ਅਸੀਂ ਹੋਰ ਕਿਸੇ ਨੂੰ ਨਹੀਂ ਕਹਿਤਾ। ਆਹ ਸਰਦਾਰ ਸਾਹਿਬ ਖਲੋਤੇ ਤੁਹਾਡੇ ਸਟਾਫ ਤੇ, ਅਸੀਂ ਇਹਨਾਂ ਨੂੰ ਨਹੀਂ ਕਹਿਤਾ ਵੀ ਸਾਡੇ ਨਾਲ ਗਲਤ ਬੋਲੇ।
ਆ ਵੀ ਤੇ ਸਰਦਾਰ ਸਾਹਿਬ ਖਲੋਤੇ ਆ ਨਾ, ਅਸੀਂ ਇਹਨਾਂ ਨੂੰ ਨਹੀਂ ਕਹਿਤਾ ਵੀ ਤੁਸੀਂ ਗਲਤ ਬੋਲੇ ਜੀ ਸਾਡੇ ਨਾਲ।
ਇਹਦੇ ਬਾਰੇ ਵੀਰੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਕੁਝ ਬੋਲਿਆ ਨਹੀਂ ਤੇ ਮੈਨੂੰ ਇਹਦੇ ਬਾਰੇ ਇਹੋ ਜਿਹੀ ਕੋਈ ਗੱਲ
ਹਿੱਕ ਤੇ ਜ਼ੋਰ ਵਾਲੀ ਕਿਹੜੀ ਗੱਲ ਹੋਈ?
ਵੀਰ ਜੀ, ਤੁਸੀਂ ਕਹਿ ਰਹੇ ਹਿੱਕ ਦੇ ਜ਼ੋਰ ਨਾਲ ਡਿਗਰੀ ਲਈ ਆ। ਇਹ ਡਿਗਰੀ ਦਾ ਮਤਲਬ ਪੁੱਛਣਾ ਵੀ ਡਿਗਰੀ ਲਈ ਆ ਵੀ ਤੁਸੀਂ ਲੋਕਾਂ ਨੂੰ ਗਲਤ ਗਾਈਡ ਕਰੋ।
ਮੈਨੂੰ ਲੱਗਦਾ ਕੋਈ
ਇਹ ਸਰ ਨੇ ਕਿਹਾ ਸੀ ਕਿ ਆਪਣਾ ਜਿਹੜਾ ਹਿੱਕ ਦੇ ਜ਼ੋਰ।
ਇੱਕ ਮੈਡਮ ਆ, ਇੱਕ ਇਹ ਵੀਰ ਆ।
ਹਾਂਜੀ।
ਤੇ ਇੱਕ ਡਾਕਟਰ ਹੋ ਗਿਆ, ਉਹ ਚਲ ਗਿਆ ਜੀ ਮੋਟਰਸਾਈਕਲ ਲੈ ਕੇ।
ਅੱਛਾ ਜੀ।
ਇਹ ਕਹਿੰਦੇ ਵੀ ਅਸੀਂ ਆਪਣੀ ਮਰਜ਼ੀ ਨਾਲ ਮਰੀਜ਼ ਚੈੱਕ ਕਰਦੇ, ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈ ਤੁਸੀਂ ਆਪਣਾ ਮਰੀਜ਼ ਚੱਕ ਕੇ ਲੈ ਸਕਦੇ ਜੀ।
ਠੀਕ ਹੈ ਜੀ।
ਫਿਰ ਇਹ ਹਸਪੀਟਲ ਕਾਹਦਾ? ਕਹਿੰਦੇ ਨਾ ਸਾਡੇ ਕੋਲ ਐਕਸਰੇ ਵਾਲੀ ਮਸ਼ੀਨ ਸਾਡੀ 6 ਮਹੀਨੇ ਹੋ ਗਏ ਖਰਾਬ ਹੋਈ ਨੂੰ। ਜੇ ਇਹਨਾਂ ਦੀਆਂ ਮਸ਼ੀਨਾਂ ਖਰਾਬ, ਇਹਨਾਂ ਕੰਪਲੇਂਟ ਕਿਉਂ ਨਹੀਂ ਸਰਕਾਰ ਨੂੰ ਕੀਤੀ?
ਠੀਕ।
ਫਿਰ ਹਸਪਤਾਲ ਬੰਦ ਕਰ ਰਹੇ, ਜੇ ਸਰਕਾਰ ਨੂੰ ਇਹ ਕੰਪਲੇਂਟ ਨਹੀਂ ਕਰ ਸਕਦੇ ਫਿਰ ਤਨਖਾਹਾਂ ਹੀ ਲੈਣੀਆਂ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ?
ਠੀਕ ਹੈ, ਠੀਕ। ਮੈਂ ਡਾਕਟਰ ਰਮਨਦੀਪ ਸਿੰਘ, SMO ਸਿਵਲ ਹਸਪੀਟਲ ਬੋਲ ਰਿਹਾ। ਹਾਂਜੀ।
ਸਰ, ਇੱਕ ਹਸਪੀਟਲ ਦੇ ਅੰਦਰ ਜਿਹੜੀ ਐਕਸਰੇ ਮਸ਼ੀਨਾਂ ਕਾਫੀ ਦੇਰ ਤੋਂ ਇਹ ਬੰਦ ਹੋਈਆਂ ਪਈਆਂ ਤੇ ਪੇਸ਼ੈਂਟ ਬਹੁਤ ਖਰਾਬ ਹੋ ਰਹੇ ਆ।
ਹਾਂਜੀ।
ਕੀ ਕਹਿਣਾ?
ਹਾਂਜੀ, ਇਹਦੇ ਬਾਰੇ ਮਸ਼ੀਨ 'ਚ ਥੋੜੀ ਐਕਸਰੇ ਮਸ਼ੀਨ 'ਚ ਖਰਾਬੀ ਹੈ। ਉਹਦੇ ਲਈ ਅਸੀਂ ਜਿਹੜੇ ਇੰਜੀਨੀਅਰ ਹੈ ਉਹਨੂੰ ਬੁਲਾਇਆ, ਰਿਪੇਅਰ ਵਾਲੇ ਨੂੰ। ਉਹਨਾਂ ਨੇ ਉਹਨਾਂ ਨੂੰ ਡਾਇਗਨੋਸ ਕੀਤਾ ਕਿ ਇਸ ਦੇ ਵਿੱਚ ਨਾ ਕੋਈ ਆਪਟਿਕ ਮੋਡਿਊਲ ਹੈ ਜੋ ਡਿਫੈਕਟਿਵ ਹੈ। ਇਸ ਦੇ ਲਈ ਅਸੀਂ ਜਿਹੜੀ ਰਿਪੇਅਰ ਵਾਲੀ ਕੰਪਨੀ ਜਿਹਦੇ ਨਾਲ ਕੰਟਰੈਕਟ ਹੈ, ਮੈਨੇਜਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਏ। ਹਾਂਜੀ।
ਸਰ, ਇੱਕ ਬੀਤੀ ਰਾਤ ਪੇਸ਼ੈਂਟ ਆਇਆ ਸੀਗਾ ਹੈਂਡੀਕੈਪ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਐਮਰਜੈਂਸੀ ਚ ਆਇਆ ਤੇ ਉਹਦੇ ਕੋਲ ਡਾਕਟਰ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ।
ਹਾਂਜੀ।
ਤੇ ਇੱਕ ਤਾਂ ਐਕਸਰੇ ਨਹੀਂ ਸੀ ਹੈਗੇ ਤੇ ਕੁਝ ਲੈਂਗੁਏਜ ਗਲਤ ਬੋਲੀ ਗਈ ਤੇ ਉਹਦੇ ਕਰਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ।
ਠੀਕ ਹੈ।
ਉਸ ਸੰਬੰਧੀ ਕੀ ਕਹਿਣਾ?
ਹਾਂਜੀ, ਇਸ ਦੇ ਬਾਰੇ ਪੇਸ਼ੈਂਟ ਵੱਲੋਂ ਜਾਂ ਪੇਸ਼ੈਂਟ ਦੇ ਰਿਲੇਟਿਵਸ ਵੱਲੋਂ ਮੇਰੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈ ਤੇ ਫਿਰ ਵੀ ਇਸ ਤਰ੍ਹਾਂ ਦੀ ਜੇ ਕੋਈ ਗੱਲ ਹੈ ਤਾਂ ਉਹ ਸੰਬੰਧਿਤ ਡਾਕਟਰ ਨੂੰ ਬੁਲਾ ਕੇ ਉਹਦੇ ਨਾਲ ਗੱਲਬਾਤ ਕਰਾਂਗਾ ਮੈਂ ਕਿ ਕੀ ਹੋਇਆ, ਜੋ ਵੀ ਹੋਇਆ ਉਹਦੇ ਬਾਰੇ ਜਾਣਕਾਰੀ ਲਵਾਂਗਾ।